ਕੁੜੀ ਕਰਕੇ ਹੋਇਆ ਉਹਨਾਂ ਨੇ ਲੱਗਿਆ ਵੀ ਹਾਂ ਵੀ ਇਹਦਾ ਰਿਲੇਸ਼ਨ ਜਿਹੜਾ ਹੈਗਾ ਅਦਰ ਮੇਰੇ ਬ੍ਰਦਰ ਨਾਲ ਵੀ ਚੱਲਦਾ ਵੇ ਛੋਟੇ ਬ੍ਰਦਰ ਨਾਲ ਤੇ ਉਹ ਕੁੜੀ ਜਿਹੜੀ ਹੈਗੀ ਸੀਗੀ ਉਹ ਵੀ ਇਹ ਚੰਦੀ ਸੀ ਮੇਰੇ ਛੋਟੇ ਬ੍ਰਦਰ ਨੂੰ ਲਾਈਕ ਕਰਦੀ ਸੀ ਹੋਇਆ ਕਿਵੇਂ ਸੀਗਾ ਜੀ ਉਹ ਦਾਰੂ ਪੀਤੇ ਸੀ ਅਚਾਨਕ ਹੋ ਗਿਆ ਹਾਂ ਤੇ ਨਾਲ ਹੁਣ ਅਫਸੋਸ ਹੈਗਾ ਨਹੀਂ ਕੀ ਹੋਇਆ ਕੀ ਸੀ ਉਸ ਰਾਤ ਤੇ ਜੀ ਉਹਨਾਂ ਨੇ ਦਾਰੂ ਪੀਤੀ ਹੋਈ ਸੀ ਅੱਛਾ ਤੇ ਉਹ ਡੈਡੀ ਨੂੰ ਕਹਲਾ ਗੱਡੀਆਂ ਤੇ ਕੁੜੀ ਦਾ ਕੀ ਮਾਮਲਾ ਕੁੜੀ ਦਾ ਕੁੜੀ ਜੀ ਕੀ ਨਾ ਆਉਂਦਾ ਕੋਮਨ ਤੈਥੋਂ ਨਾਲ ਹੀ ਹੈ ਉਹਦੀ ਸੈਲੀ ਸੀਗੀ ਕਿ ਤੇਰੀ ਸੀਗੀ ਉਹਦੀ ਤੇ ਫਿਰ ਤੇਰੇ ਨਾਲ ਕੀ ਗੱਲਬਾਤ ਸੀਗੀ ਉਹਦੀ ਨਹੀਂ ਜੀ ਮੈਂ ਭਾਬੀ ਤੌਰ ਤੇ ਗੱਲ ਕਰਦਾ ਸੀ ਅੱਛਾ ਤੇ ਭਾਬੀ ਨੇ ਕਿਹਾ ਫਿਰ ਕਿਦਾਂ ਦੇ ਨਹੀਂ ਇਹ ਵੀ ਸੋਚਦਾ ਸੀ ਕੁੜੀ ਕਿੱਥੋਂ ਦੀ ਕੁੜੀ ਕਿੱਥੋਂ ਦੀ ਹੈ ਕੁੜੀ ਕਿੱਥੋਂ ਦੀ ਹੈ ਕਿੱਥੋਂ ਦੀ ਨਹੀਂ ਉਹ ਕੀ ਸੋਚਦਾ ਸੀ ਗੰਗਾ ਮੱਲੇ ਦੀ ਇਹ ਲਾ ਗਈ ਹੈ ਇਹ ਐਕਸੀਡੈਂਟ ਬਾਈ ਚਾਂਸਲੀ ਹੋਇਆ ਬਿਕੋਜ਼ ਮਾਇ ਮੇਰਾ ਜਿਹੜਾ ਵੱਡਾ ਬ੍ਰਦਰ ਸੀਗਾ ਉਹ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਸੀ ਉਹਨੇ ਮੇਰੇ ਛੋਟੇ ਬ੍ਰਦਰ ਨਾਲ ਆਰਗੂਮੈਂਟ ਕਰਦਾ ਪਿਆ ਸੀ ਇਹ ਇੱਕ ਗਲਤ ਫਹਮੀ ਦਾ ਹਿੱਸਾ ਹੀ ਹੈ ਸਾਰਾ ਕੁਝ ਗਲਤ ਫਹਮੀ ਦਾ ਹੀ ਹਿੱਸਾ ਹੈ ਬਾਈ ਚਾਂਸਲੀ ਹੋਇਆ ਸਾਰਾ ਕੁਝ ਇੱਕ ਗਲ ਜੋ ਮਤਲਬ ਬਹੁਤ ਮਤਲਬ ਕੋਸ਼ਿਸ਼ ਕੀਤੀ ਉਹਨੇ ਵੀ ਹਾਂ ਵੀ ਨਾ ਹੋਵੇ ਪਰ ਬਾਈ ਚਾਂਸਲੀ ਹੋਇਆ ਇਸ਼ੂ ਕ੍ਰੀਏਟ ਕਿਉਂ ਹੋਇਆ ਜੀ ਕਿਸ ਵਾਸਤੇ ਇਸ਼ੂ ਕ੍ਰੀਏਟ ਕੁੜੀ ਕਰਕੇ ਹੀ ਹੋਇਆ ਉਹਨਾਂ ਨੂੰ ਲੱਗਿਆ ਵੀ ਹਾਂ ਵੀ ਇਹਦਾ ਰਿਲੇਸ਼ਨ ਜਿਹੜਾ ਹੈਗਾ ਅਦਰ ਮੇਰੇ ਬ੍ਰਦਰ ਨਾਲ ਵੀ ਚੱਲਦਾ ਵੈ ਛੋਟੇ ਬ੍ਰਦਰ ਨਾਲ ਤੇ ਉਹ ਕੁੜੀ ਜਿਹੜੀ ਹੈਗੀ ਸੀਗੀ ਉਹ ਵੀ ਇਹ ਚਾਹਦੀ ਸੀ ਮੇਰੇ ਛੋਟੇ ਭਰਾ ਨੂੰ ਲਾਈਕ ਕਰਦੀ ਸੀਗੀ ਬਾਈ ਬ੍ਰਦਰ ਵੱਲੋਂ ਇਹ ਕੁਛ ਹੈਗਾ ਨਹੀਂ ਸੀ ਉਹਨੇ ਬਹੁਤ ਜ਼ਿਆਦਾ ਸਮਝਾਇਆ ਪਰ ਉਹਦੇ ਇਹ ਸੀ ਕਿ ਵੀ ਉਹ ਕੁੜੀ ਮੈਨੂੰ ਛੱਡ ਕੇ ਚਲੀ ਜਾਊਗੀ ਬਸ ਇਹ ਕੁੜੀ ਦਾ ਹੀ ਮੈਟਰ ਜ਼ਿਆਦਾ ਤਰਤਾ ਇਹ ਕਿੰਦਰ ਕੁ ਸ਼ਰਾਬ ਵੀ ਨਸ਼ਾ ਬਣ ਬਣਿਆ ਕਾਰਨ ਹਾਂਜੀ ਉਹਨੇ ਬਹੁਤ ਜ਼ਿਆਦਾ ਡਰਿੰਕ ਕੀਤੀ ਸੀ ਤਿੰਨ ਦਿਨਾਂ ਤੋਂ ਸ਼ਰਾਬ ਪੀਂਦਾ ਵੈਸੇ ਮੈਂਟਲੀ ਡਿਸਟਰਬ ਹੋਇਆ ਪਿਆ ਸੀ ਹਾਰਟਲੀ ਬ੍ਰੋਕ ਹੋਇਆ ਪਿਆ ਸੀ ਉਨੇ ਉਹਨੂੰ ਕੁੜੀ ਨੂੰ ਬਹੁਤ ਜ਼ਿਆਦਾ ਮੈਸੇਜ ਕੀਤੇ ਕੋਲ ਕੀਤੀਆਂ ਵੀ ਹਾਂ ਕਿ ਤੁਮੇ ਨਾਲ ਗੱਲ ਕਰ ਲੈਣ ਤਾਂ ਮੈਂ ਮਾਰ ਦਾਂਗਾ ਇਹ ਫਲਾਣ ਮਗਨਾ ਬੱਟੇ ਉਹਨੇ ਨਹੀਂ ਆਇਆ ਤੇ ਇਹਨਾਂ ਦੋਵਾਂ ਦੀ ਮਤਲਬ ਗੱਲਬਾਤ ਹੋਈ ਸੀ ਪਹਿਲਾਂ ਥੋੜੀ ਜੀ ਦੋਵੇਂ ਬ੍ਰਦਰ ਸੀ ਗੱਲਬਾਤ ਹੋਈ ਸੀ ਕਿ ਹਾਂ ਵੀ ਪਿਆਰ ਨਾਲ ਸਮਝਾਉਣ ਦੀ ਤੇ ਇਹਨਾਂ ਨੇ ਪਿਆਰ ਨਾਲ ਗੱਲ ਕੀਤੀ ਵੀ ਪਰ ਉਹ ਪਿਆਰ ਦੀ ਥੋੜੀ ਥੋੜੀ ਜ਼ਿਆਦਾ ਤਕਰਾਰ ਹੋ ਗਈ ਉਹ ਹੀ ਤੱਕਾ ਮੁੱਕੀ ਹੋ ਗਈ ਤੇ ਬਾਇਕ ਸੀਗੀ ਆ ਕਿਆ ਜਰ ਹੈ ਕਿ ਜੇ ਕੋ ਕਤਲ ਕੀਤਾ ਗਿਆ ਉਹਦੋਂ ਤੁਹਾਡੇ ਨਾਲ ਗੱਲ ਵੀ ਹੋਈ ਸੀ ਹਾਂਜੀ ਮੇਰੇ ਨਾਲ ਗੱਲ ਹੋਈ ਸੀ ਕਿਉਂਕਿ ਉਹ ਇੱਕਦਮ ਘਬਰਾ ਗਿਆ ਸੀ ਛੋਟਾ ਵਾਲਾ ਬ੍ਰਦਰ ਵੀ ਹਾਂ ਵੀ ਵੀ ਬ੍ਰਦਰ ਨੂੰ ਵੀ ਹੋਸ਼ ਨਹੀਂ ਆ ਰਿਹਾ ਪਤਾ ਨਹੀਂ ਕੀ ਹੋ ਗਿਆ ਮੈਂ ਨਾਲ ਗੱਲ ਕੀਤੀ ਉਹਨੇ ਤੇ ਮੈਨੂੰ ਲੱਗਿਆ ਮਜ਼ਾਕ ਕਰਦੇ ਪਏ ਨੇ ਇਹਨਾਂ ਨੇ ਮੈਨੂੰ ਫੋਟੋ ਵਗੈਰਾ ਭੇਜੀ ਤੇ ਅਸੀਂ ਉਸ ਹੀ ਸੈਂਟ ਦੇ ਵਿੱਚ ਉਸ ਹੀ ਵਾਈਟ ਚਾਂਸ ਸੀ ਅਸੀਂ ਆਏ ਹਾਂ ਉਸੇ ਟਾਈਮ ਹੀ ਦੇਖਿਆ ਤੇ ਐਸ ਇਨ ਕ੍ਰੀਏਟ ਹੋਇਆ ਪਿਆ ਸੀ ਕੁਝ ਕਿਤੇ ਰਹਿੰਦੇ ਜੀ ਮੈਂ ਰਹਿੰਦੀ ਤਾਂ ਇੱਥੇ ਆ ਫਾਜ਼ਿਲਕਾ ਚ ਬਲਤ ਮੈਂ ਜੋਬ ਲਈ ਦਿਆਂ ਕਿੱਥੇ ਕਰਦੇ ਜੋਬ ਲਈ ਕਿਸ ਤਰ੍ਹਾਂ ਦੇਖਦੇ ਰਕੜੀ ਦੇ ਤਿਹਾਕ ਤੇ ਇਸ ਤਰ੍ਹਾਂ ਪਾਈਦੇ ਚਲਾ ਜਾ ਬਹੁਤ ਬਹੁਤ ਜ਼ਿਆਦਾ ਫੀਲ ਹੋ ਰਿਹਾ ਹੈ ਕੁਝ ਕਹਿ ਨਹੀਂ ਸਕਦੇ ਪਰ ਹੁਣ ਇਹਦੇ ਲਈ ਮੇਰੇ ਕੋਲ ਕੋਈ ਵਰਡ ਨਹੀਂ ਹੈਗੇ ਬਹੁਤ ਜ਼ਿਆਦਾ ਇਮੋਸ਼ਨਲ ਹੋਏ ਪਿਆ ਬਹੁਤ ਜ਼ਿਆਦਾ ਕਿਉਂਕਿ ਸੂਬਾ ਦੇ ਭੋਗ ਦੇ ਫਿਰਦੇ ਅਸੀਂ ਹਲੇ ਤੱਕ ਉਹਨਦੀ ਪੋਸਟਮੈਨ ਰਿਪੋਰਟ ਨਹੀਂ ਆਈ। ਸਵੇਰੇ ਕਰਦੇ ਪਿਆ। ਸ਼ਾਮ ਹੋਣ ਨੂੰ ਆ ਗਈ ਹਲੇ ਤੱਕ ਸਾਡੀ ਰਿਪੋਰਟ ਨਹੀਂ ਆਈ। ਅਸੀਂ ਅਮਤੀ ਸਰਕਾਰ ਤੱਕ ਨਹੀਂ ਕੀਤਾ। ਰਾਤ ਦੀ ਬੇਕਦਰਹੀ ਹੋਈ ਹੋਣੀ। ਆ ਜਿਹੜਾ ਮਰਨ ਵਾਲਾ ਸੀ ਉਹਦਾ ਕੀ ਨਾਮ ਸੀ? ਉਹਦਾ ਨਾਮ ਸ਼ਿਵਮ ਸੀ। ਕਿਹਦੀ ਮਾਰੇ ਉਹ ਕੋਈ ਸੀ? ਅਜੇ ਸੀ। ਅਹੀਂ ਛੋਟਾ ਕਿਹਦਾ ਸੀਗਾ? ਅਜੇ ਛੋਟਾ ਸੀ ਸ਼ਿਵਮ ਵੱਡਾ ਸੀ। ਛੋਟੇ ਨੇ ਮਤਲਬ ਕਿ ਵੱਡੇ ਨੂੰ ਮਾਰਿਆ। ਹਾਂਜੀ। ਕਾਰਨ ਲੜਕੀ ਬਣੀ। ਹਾਂਜੀ। ਜੋ ਹੁਣ ਕੀ ਮੰਗ ਕਰਦੇ ਆ ਕਿਸ ਤਰ੍ਹਾਂ ਦੀ ਬਸ ਜੋ ਹੋਇਆ ਸੀ ਬਾਈ ਚਾਂਸ ਲਈ ਹੁਣ ਦੋਵੇਂ ਬ੍ਰਦਰ ਸੀਗੇ ਇਨਸਾਫ ਤਾਂ ਹੋਵੇਗਾ ਹੀ ਹੁਣ ਇਹ ਤਾਂ ਹੈ ਨਹੀਂ ਐ ਵੀ ਹੋ ਜਾਵੇ ਪਰ ਕੋਈ ਗੱਲ ਨਹੀਂ ਦੇਖਦੇ ਆ ਕੀ ਬੰਦ ਆ ਕਿੰਨੇ ਭਰਾ ਪੈਂਦਰਾ ਅਸੀਂ ਤਿੰਨ ਭਿੰਨ ਭਰਾ ਹਾਂ ਉਹ ਭਰਾ ਸੀ ਤਿੰਨ ਬ੍ਰਦਰ ਹੀ ਕਨੇ ਥਾਣਾ ਸਿਟੀ ਫਾਜ਼ਿਲਕਾ ਦੇ ਵਿੱਚ ਇੱਕ ਕਤਲ ਕੇਸ ਦਰਜ ਕੀਤਾ ਗਿਆ ਸੀਗਾ ਮਿਤੀ 19 8 2024 ਨੂੰ ਇਹ ਦੋ ਭਰਾਵਾਂ ਦਾ ਆਪਸ ਦੇ ਵਿੱਚ ਝਗੜਾ ਸੀਗਾ ਤੋਂ ਕਿਸੇ ਲੜਕੀ ਨੂੰ ਲੈ ਕੇ ਦੋਨੋਂ ਜਣੇ ਇਨਵੋਲ ਸੀਗੇ ਤੇ ਸ਼ਰਾਬ ਪੀ ਕੇ ਲੜਪੇ ਤੋਂ ਇਸ ਦੌਰਾਨ ਇੱਕ ਦੀ ਮੌਤ ਹੋ ਗਈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ ਤੋਂ ਸ਼ਿਵਮ ਨਾਂ ਦੇ ਲੜਕੇ ਦੀ ਮੌਤ ਹੋ ਗਈ ਸੀ ਤੇ ਉਹਦਾ ਰੀਅਲ ਬ੍ਰਦਰ ਅਜੇ ਕੈਸ਼ਫ ਫਰਾਰ ਹੋ ਗਿਆ ਸੀ ਜਿਹਨੂੰ ਸਾਡੀ ਇੰਟੈਲੀਜੈਂਸ ਜਿਹੜੀ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਹੈਲਪ ਨਾਲ CIA ਦੀਆਂ ਟੀਮਸ ਤੇ SHO ਸਾਹਿਬ ਸਿਟੀ ਸਿਵਾ ਮਨਜੀਤ ਸਿੰਘ ਨੇ ਬੜੀ ਹੀ ਆ ਆਵਦੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਹਰਿਆਣਾ ਪੁਲਿਸ ਦੀ ਹੈਲਪ ਨਾਲ ਭਵਾਨੀ ਤੋਂ ਇਹਨੂੰ ਅਰੈਸਟ ਕੀਤਾ 18 ਘੰਟੇ ਦੇ ਵਿੱਚ ਇਹ ਜਿਹੜਾ ਕੇਸ ਸੋਲਵ ਕੀਤਾ ਹੈਗਾ ਜੀ ਤੇ ਉਹ ਦੋਸ਼ੀ ਸਾਡੀ ਹੁਣ ਕਸਟਡੀ ਚ ਹੈ ਇਸ ਕਰਕੇ ਰਿਮਾਂਡ ਲੈ ਰਹੇ ਹਾਂ ਜੀ ਇੱਕੋ ਹੀ ਅਕਿਊਜ਼ ਸੀਗਾ ਜੀ ਸਰ ਵਾਰਦਾਤ ਨੂੰ ਕਿਸ ਤਰ੍ਹਾਂ ਅੰਜਾਮ ਦਿੱਤਾ ਕਿਹੜਾ ਹਥਿਆਰ ਇਸਤੇਮਾਲ ਕੀਤਾ ਇਹਨੇ ਉੱਥੇ ਜਿਹੜੇ ਕੋਲੇ ਇੱਟਾਂ ਪੱਥਰ ਪਏ ਸੀਗੇ ਉਹਦੇ ਨਾਲ ਹੀ ਉਹ ਉਹਦਾ ਕਤਲ ਕਰਤਾ ਕਾਰਨ ਕੀ ਰਿਹਾ ਸਰ ਕਿੰਨਾ ਦਾ ਕਾਰਨ ਇਹਨਾਂ ਦਾ ਜਿਹੜੇ ਇਹ ਦੋਨੋਂ ਸਕੇ ਭਰਾ ਸੀਗੇ ਕਿਸੇ ਜੋ ਸਾਨੂੰ ਬੁਢਲੀ ਇਨਵੈਸਟੀਗੇਸ਼ਨ ਚ ਗੱਲ ਸਾਹਮਣੇ ਆਈ ਹੈ ਕਿ ਦੋਨੋਂ ਹੀ ਕਿਸੇ ਇੱਕ ਕੁੜੀ ਨਾਲ ਇਨਵੋਲਡ ਸੀਗੇ। ਤੋਂ ਇਸ ਗੱਲ ਤੇ ਉਹਨਾਂ ਦਾ ਸ਼ਰਾਬ ਪੀ ਕੇ ਝਗੜਾ ਹੋ ਗਿਆ ਆਪਸ ਤੇ ਕੁੜੀ ਵੀ ਇੰਟੀਫਾਈ ਹੋ ਗਈ ਸਰ ਨਹੀਂ ਉਹ ਹਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ। ਕੁੜੀ ਕੋਈ ਫਾਈਟ ਦੇ ਰਹੀ ਸੀ ਇਨਵੋਲਵ ਕੀ ਸਾਡੇ ਕੋਲੇ ਆਫੀਸ਼ੀਅਲੀ ਜਿਹੜਾ ਨਾ ਜੀ ਇਨਵੈਸਟੀਗੇਸ਼ਨ ਜਦੋਂ ਤੱਕ ਕੋਈ ਜੁਆਇਨ ਨਹੀਂ ਕਰੂਗਾ ਉਦੋਂ ਤੱਕ ਅਸੀਂ ਉਹਦੇ ਤੇ ਕੋਈ ਮਟ ਨਹੀਂ ਕਰਾਂਗੇ ਬੜਾ ਪ੍ਰੀਮਚੂਰ ਸਟੇਜ ਸਰ ਨਲ ਕਿਹਾ ਜਾ ਰਿਹਾ ਸੀ ਕਿ ਤੇਜ ਦਰ ਹਥਿਆਰ ਦਾ ਵੀ ਇਸਤੇਮਾਲ ਇਸ ਦੌਰਾਨ ਕੀਤਾ ਗਿਆ ਹੈ ਪੁਸ਼ਮਾਰਮ ਰਿਪੋਰਟ ਤੋਂ ਬਾਕੀ ਹੋਰ ਡਿਟੇਲਸ ਰਿਵੀਲ ਹੋਣਗੀਆਂ ਜੀ ਇੰਜਰੀਆਂ ਹਾਲੇ ਕਿਊਰਟ ਦੀ ਰਿਮਾਂਡ ਲੈ ਰਹੇ ਹਾਂ ਇੰਟਰੋਗੇਸ਼ਨ ਦੇ ਵਿੱਚ ਜਿਵੇਂ ਗੱਲ ਕੋਈ ਸਾਹਮਣੇ ਆਊਗੀ ਤੇ ਉਹ ਅਸੀਂ ਅਪਡੇਟ ਕਰ ਦਾਂਗੇ ਇਹ ਵਾਰ ਤਾਂ ਸਰ ਕਦੋਂ ਹੋਈ ਸੀ ਕਿੰਨੇ ਵਜੇ ਇਹੇ ਜੀ ਸ਼ਰਾਬ ਪੀ ਕੇ ਲੇਟ ਆਵਰ ਲੜਪੇ ਜੀ ਇਹ 18 19 ਦੀ ਦਰਮਿਆਨੀ ਰਾਤ ਲਾਲੂ अर्ਲੀ ਮਾਰਨਿੰਗ 19 ਹਾਂਜੀ ਤੇ ਉਹਨੇ ਨੂੰ ਅਜਿਹੇ ਝਗੜੇ ਦੇ ਦੌਰਾਨ ਵੀ ਸ਼ਾਮਿਲ ਸੀ ਨਹੀਂ ਐਜ਼ ਆਨ ਐਜ਼ ਆਫ ਨਾਓ ਤਾਂ ਇਹੀ ਜਿਹੜਾ ਹੈਗਾ ਬੰਦਾ ਇਨਵੋਲਵ ਹੈ ਜੀ ਉਹਦੇ ਪਰਿਵਾਰਿਕ ਮੈਂਬਰ ਕਹਿੰਦੇ ਨੇ ਸਰ ਕੋਈ ਬੰਦੇ ਹੋਰ ਵੀ ਨਾਲ ਹੈਗੇ ਆ ਅ ਬੜਾ ਪ੍ਰੀਮਚੂਰ ਸਟੇਜ ਹੈ ਜੀ ਇਹਦੇ ਤੇ ਨਿਸ਼ਚਿਤ ਕਮੈਂਟ ਨਹੀਂ ਕੀਤਾ ਜਾ ਸਕਦਾ ਇਨਵੈਸਟੀਗੇਸ਼ਨ ਜਾਰੀ ਹੈ ਰਿਮਾਂਡ ਦੇ ਵਿੱਚ ਜੋ ਕੋਈ ਗੱਲ ਸਾਹਮਣੇ ਆਊਗੀ ਤਾਂ ਅਸੀਂ ਹਰ ਪਹਿਲੂ ਤੋਂ ਜਾਂਚ ਨੂੰ ਅੱਗੇ ਵਧਾਵਾਂਗੇ ਸਰਨ ਲੈ ਕੇ ਕਿਵੇਂ ਗਿਆ ਸੀਗਾ ਭਰਾ ਕਿਸੋ ਇਹਨੂੰ ਬੁਲਾ ਕੇ ਲੈ ਗਿਆ ਸੀਗਾ ਕਿ ਇਕੱਠੇ ਦਾਰੂ ਪੀਤੀ ਸੀ ਇਹ ਤਾਂ ਆਪਦੇ ਜਿੱਥੇ ਰਹਿੰਦੇ ਸੀਗੇ ਜੀ ਉੱਥੇ ਆਪਦੇ ਏਰੀਆ ਚ ਹੀ ਸੀਗੇ ਇਹ ਇਹ ਹੈਗੇ ਨੇ ਪੈਰੋ ਬਸਤੀ ਪੈਰੋ ਬਸਤੀ ਹੈ ਜੀ ਇਹ ਫਿਰ ਟ੍ਰੇਨ ਤੇ ਜਿਹੜੀ ਰਵਾੜੀ ਐਕਸਪ੍ਰੈਸ ਆ ਉਹਦੇ ਤੇ ਚੜ ਕੇ ਇਹ اسکیپ ہی اسکیپ हरियाणा पुलिस ਨਾਲ ਕੋਆਰਡੀਨੇਟ ਕੀਤਾ ਆਰਪੀਐਫ ਨਾਲ ਤੇ ਜੀਆਰਪੀ ਨਾਲ ਜਦੋਂ ਸਾਨੂੰ ਲੀਡਸ ਮਿਲੀਆਂ ਤਾਂ ਫਿਰ ਇਹਨੂੰ ਉੱਥੋਂ ਅਰੈਸਟ ਕੀਤਾ ਸਾਡੇ ਕੰਮ ਕਿਵੇਂ ਲੱਗਿਆ ਜੀ ਕਿ ਇਹ ਹਰਿਆਣਾ ਜਾ ਚੁੱਕਿਆ ਜੀ ਇਹ ਤੋਂ ਉਹ ਸਾਡੇ ਟੈਕਨੀਕਲ ਐਨਾਲਿਸਿਸ ਦੀ ਸਾਡੀ ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਸਾਡੀ ਜਿਹੜੀ ਟੈਕਨੀਕਲ ਸਪੋਰਟ ਯੂਨਿਟ ਹੈ ਸੀਆਈਏ ਦੀਆਂ ਟੀਮਸ ਤੇ ਸਾਡੇ ਥਾਣੇ ਦੇ ਐਸਐਚਓ ਸਾਹਿਬ ਸਾਰੀ ਜਿਹੜੀ ਹੈ ਜੁਆਇੰਟਲੀ ਇਹ ਮਲਟੀ ਏਜੰਸੀ ਕੋਆਰਡੀਨੇਸ਼ਨ ਨਾਲ ਇਹਨੂੰ ਅਰੈਸਟ ਕੀਤਾ ਕੋਈ ਕੁਝ ਦੱਸਿਆ ਕਿ ਕਿਉਂ ਇਹ ਮਰਡਰ ਹੋਇਆ ਜੀ ਇਹ ਕਰਾਂਗੇ ਜੀ ਹੁਣ ਰਿਮਾਂਡ ਲੈ ਕੇ ਹਲੇ ਤਾਂ ਇਹਨੂੰ ਅਰੈਸਟ ਕਰਕੇ ਸਾਡੀ ਟੀਮ ਲੈ ਕੇ ਆਇਆ ਸਰ ਇੱਕ ਗੱਲ ਕਲੀਅਰ ਇਹ ਇੱਕ ਬੰਦੇ ਨੇ ਕਿਤੇ ਮਾਰ ਰਿਹਾ ਡੂਰਿੰਗ ਦੀ ਕੋਰਸ ਆਫ ਇਨਵੈਸਟੀਗੇਸ਼ਨ ਜੋ ਗੱਲ ਸਾਹਮਣੇ ਆਊਗੀ ਐਸ ਆਨ ਐਸ ਆਫ ਨਾਓ ਇਹੀ ਗੱਲ ਸਾਹਮਣੇ ਆ ਇੱਕ ਬੰਦੇ ਨੇ ਕਿ ਸਾਰੇ ਤਰ੍ਹਾਂ ਦੇ ਆ ਰੀਅਲ